ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਦੇ ਨਾਲ ਸਹਸਕ੍ਰਿਤੀ ਸਲੋਕ ਤੇ ਗਾਥਾ, ਜੋ ਬੜੀ ਮਹਿੰਗੀ ਬਾਣੀ ਹੈ, ਉਸ ਦੀ ਲੜੀਵਾਰ ਇੱਕ ਇੱਕ ਸ਼ਲੋਕ ਦੀ, ਹਰ ਇੱਕ ਦੀ ਵਿਚਾਰ ਜਿਵੇਂ ਗੁਰੂ ਸੋਝੀ ਦੇਵੇਗਾ, ਜਦੋਂ ਆਪ ਅਸੀਸਾਂ ਦਿਓਗੇ, ਉਸ ਸਦਕਾ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ, ਜਿੱਦਾਂ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਛੱਜੂ ਝੀਰ ਤੋਂ ਗੀਤਾ ਦੇ ਅਰਥ ਕਰਵਾਏ ਸਨ, ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਜੈਸੀ ਮੱਧ ਤੈਸਾ ਪ੍ਰਗਾਸ, ਜਿੰਨਾ ਕੁ ਗਿਆਨ ਦਿੱਤਾ ਹੈ, ਜਿੰਨੀ ਕੁ ਸੋਝੀ ਦਿੱਤੀ ਹੈ, ਉਸ ਮੁਤਾਬਕ ਆਪ ਜੀ ਦੇ ਨਾਲ ਇਹਨਾਂ ਸ਼ਲੋਕਾਂ ਦੀ ਵਿਚਾਰ ਸਾਂਝੀ ਲੜੀਵਾਰ ਕਰਾਂਗੇ। ਇਹ ਸਹਸਕ੍ਰਿਤੀ ਸ਼ਲੋਕ ਤੇ ਗਾਥਾ ਦੋਨਾਂ ਬਾਣੀਆਂ ਦੇ ਵਿੱਚ ਇਹ ਸ਼ਲੋਕਾਂ ਦੇ ਰੂਪ ਵਿੱਚ ਨੇ। ਦੋਵੇਂ ਇਹਨਾਂ ਦੀ ਜਿਹੜੀ ਆ ਬੋਲੀ ਹੈ, ਉਹ ਪ੍ਰਾਚੀਨ ਪ੍ਰਾਕ੍ਰਿਤਿਕ ਭਾਸ਼ਾ ਹੈ। ਇਹਦੇ ਵਿੱਚ ਪਾਲੀ, ਸੰਸਕ੍ਰਿਤ ਅਤੇ ਹੋਰ ਬੋਲੀਆਂ ਦੇ ਸ਼ਬਦ ਨੇ ਤੇ ਇਹ ਬੋਲੀਆਂ ਤੇ ਬਾਣੀ ਬਹੁਤ ਮਹਿੰਗੀ ਹੈ, ਇਹਨੂੰ ਸਮਝਣਾ ਬੜਾ ਔਖਾ ਹੈ ਕਿ ਉਹਨਾਂ ਦੇ ਸ਼ਬਦਾਂ ਦਾ ਉਚਾਰਨ, ਸ਼ਬਦਾਂ ਦੇ ਅਰਥਾਂ ਨੂੰ ਸਮਝਣਾ ਵੀ ਬਹੁਤ ਔਖਾ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਉਹਨਾਂ ਦਾ ਉਚਾਰਨ ਤੇ ਉਹਨਾਂ ਦੇ ਸ਼ਬਦਾਂ ਦੇ ਅਰਥ ਤੇ ਉਹਨਾਂ ਦੇ ਭਾਵ ਅਰਥ ਤੇ ਉਹਨਾਂ ਦੇ ਅਰਥਾਂ ਨੂੰ ਆਪਾਂ ਸਮਝ ਸਕੀਏ। ਗੁਰੂ ਮਹਾਰਾਜ ਬਖਸ਼ਿਸ਼ ਕਰਨ। ਸ਼ਲੋਕ ਜਿਹੜੇ ਸਹਸਕ੍ਰਿਤੀ ਸ਼ਲੋਕ ਨੇ, ਇਹਨਾਂ ਦੇ ਵਿੱਚ ਚਾਰ ਸ਼ਲੋਕ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨੇ, 67 ਸ਼ਲੋਕ ਪੰਜਵੇਂ ਪਾਤਸ਼ਾਹ ਜੀ ਦੇ ਨੇ। ਇਹ ਅੰਗ 1353 ਤੋਂ ਲੈ ਕੇ 1360 ਅੰਗ ਤੱਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੁਸ਼ੋਭਿਤ ਹਨ। ਗਾਥਾ ਜੋ ਹੈ ਅੰਗ 1360 ਤੋਂ ਲੈ ਕੇ 1361 ਤੱਕ ਹੈ। ਗਾਥਾ ਅੰਦਰ 24 ਸ਼ਲੋਕ ਹਨ, ਉਹ ਮਹੱਲਾ ਪੰਜਵਾਂ ਦੇ ਸਾਰੇ ਹਨ। ਇਹ ਜਿਹੜੀ ਗਾਥਾ ਹੈ, ਇਹਦਾ ਭਾਵ ਹੈ ਪ੍ਰਭੂ ਦੀ ਉਸਤਤ, ਪ੍ਰਭੂ ਦੀ ਵਡਿਆਈ, ਪ੍ਰਭੂ ਦੀ ਸਿਫਤ ਸਲਾਹ। ਭਾਵ ਇਹਨਾਂ ਸ਼ਲੋਕਾਂ ਰਾਹੀਂ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਬਾਰੇ ਸਾਨੂੰ ਸੋਝੀ ਦਿੱਤੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ ਤੇ ਆਪਾਂ ਇਹਨਾਂ ਜਿਹੜੀ ਹੈ ਸ਼ਲੋਕਾਂ ਦੀ ਲੜੀਵਾਰ ਜਿਹੜੇ ਆ ਸ਼ਬਦ ਦੀ ਵਿਚਾਰ ਸਾਂਝੀ ਕਰ ਸਕੀਏ, ਤਾਂ ਕਿ ਗੁਰੂ ਦਾ ਜੋ ਉਪਦੇਸ਼ ਹੈ ਉਹਨੂੰ ਸਹੀ ਢੰਗ ਨਾਲ ਸਮਝ ਸਕੀਏ। ਇਹ ਸਹਸਕ੍ਰਿਤੀ ਸ਼ਲੋਕ ਮਹੱਲਾ ਪਹਿਲਾ ਦੇ ਸ਼ੁਰੂ ਹੋਣ ਤੋਂ ਪਹਿਲਾਂ ਮੰਗਲਾਚਰਨ ਹੈ। ਮੰਗਲਾਚਰਨ ਦੇ ਸਰੂਪ ਜਿਹੜੇ ਨੇ ਚਾਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪਹਿਲਾ ਏਕ ਓੰਕਾਰ ਤੋਂ ਲੈ ਕੇ ਸਤਿਗੁਰ ਪ੍ਰਸਾਦ ਤੱਕ, ਗੁਰ ਪ੍ਰਸਾਦ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ, ਭਾਵ ਉਹ ਅਕਾਲ ਪੁਰਖ ਪਰਮਾਤਮਾ ਦੇ ਸਾਰੇ ਗੁਣ ਦੱਸੇ ਨੇ। ਉਹ ਪਰਮਾਤਮਾ ਮਿਲਦਾ ਕਿੱਦਾਂ? ਗੁਰੂ ਦੀ ਕਿਰਪਾ ਨਾਲ। ਇਹ ਜਿਹੜਾ ਸਰੂਪ ਹੈ ਪੂਰਨ ਰੂਪ ਵਿੱਚ ਮੰਗਲਾਚਰਨ ਦਾ ਆਇਆ ਹੈ, ਇਹਦੇ 33 ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸੁਸ਼ੋਭਿਤ ਹਨ। ਦੂਸਰਾ ਸਰੂਪ ਹੈ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ, ਇਹ ਦੋ ਵਾਰ ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੁਸ਼ੋਭਿਤ ਹੈ। ਤੀਸਰਾ ਸਰੂਪ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ, ਇਹ ਨੌ ਵਾਰ ਆਇਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਸਰੂਪ ਜੋ ਸੰਖੇਪ ਰੂਪ ਵਿੱਚ ਹੈ, ਇਹ 524 ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੁਸ਼ੋਭਿਤ ਹੈ। ਇੱਥੇ ਜੋ ਸਹਸਕ੍ਰਿਤੀ ਸਲੋਕ ਮਹੱਲਾ ਪਹਿਲਾ ਦਾ ਜੋ ਮੰਗਲਾਚਰਨ ਹੈ, ਮੰਗਲਾਚਰਨ ਤੋਂ ਭਾਵ ਹੈ ਜਦੋਂ ਵੀ ਉਸ ਅਕਾਲ ਪੁਰਖ ਪਰਮਾਤਮਾ ਦਾ ਓਟ ਆਸਰਾ ਲੈ ਕੇ, ਉਹਨੂੰ ਯਾਦ ਕਰਕੇ, ਉਹਦਾ ਸਿਮਰਨ ਕਰਕੇ ਫਿਰ ਵੀ ਕਿਸੇ ਕੰਮ ਨੂੰ ਸ਼ੁਰੂ ਕਰਨਾ, ਭਾਵੇਂ ਉਹ ਲਿਖਣ ਦਾ ਹੋਵੇ, ਭਾਵੇਂ ਉਹ ਪੜ੍ਹਨ ਦਾ ਹੋਵੇ, ਭਾਵੇਂ ਕੋਈ ਵੀ ਕੰਮ ਹੈ। ਜਿਉਂ ਮਹਾਰਾਜ ਕਹਿੰਦੇ, ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਜੇ ਪਰਮਾਤਮਾ ਦੇ ਨਾਮ ਲੈਣ ਤੋਂ ਬਗੈਰ ਕੋਈ ਵੀ ਆਪਾਂ ਕੰਮ ਕਰਦੇ ਹਾਂ, ਉਹ ਮੁਰਦੇ ਨੂੰ ਸ਼ਿੰਗਾਰ ਦੇ ਬਰਾਬਰ ਹੈ। ਇਸ ਕਰਕੇ ਹਰ ਬਾਣੀ ਦੇ ਵਿੱਚ ਹਰ ਕੰਮ ਸ਼ੁਰੂ ਦੇ ਕਰਨ ਤੋਂ ਪਹਿਲਾਂ ਮੂਲ ਮੰਤਰ ਦਾ ਪਾਠ, ਭਾਵ ਮੰਗਲਾਚਰਨ ਪੜ੍ਹ ਕੇ, ਉਹਦੀ ਆਰਾਧਨਾ ਕਰਕੇ, ਪਰਮਾਤਮਾ ਤੋਂ ਆਸ਼ੀਰਵਾਦ ਲੈ ਕੇ ਫਿਰ ਸ਼ੁਰੂ ਕਰਨਾ। ਇਹ ਪਾਤਸ਼ਾਹ ਦਾ ਸਾਨੂੰ ਉਪਦੇਸ਼ ਹੈ ਕਿ ਕੋਈ ਵੀ ਕੰਮ ਸੰਸਾਰ ਵਿੱਚ ਆਪਾਂ ਕਰਨਾ ਹੈ, ਪਹਿਲਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਆਸ਼ੀਰਵਾਦ ਲੈਣਾ ਹੈ, ਉਹਦੇ ਅੱਗੇ ਅਰਦਾਸ ਕਰਨੀ ਹੈ, ਜੋਦੜੀ ਕਰਨੀ ਹੈ, ਉਹ ਮੰਗਲਾਚਰਨ ਦੇ ਰੂਪ ਵਿੱਚ ਹੈ, ਤਾਂ ਫਿਰ ਕੋਈ ਕੰਮ ਸ਼ੁਰੂ ਕਰਨਾ। ਇਸ ਜਿਹੜਾ ਮੰਗਲਾਚਰਨ ਹੈ, ਇਹਦੇ ਵਿੱਚ ਪਾਤਸ਼ਾਹ ਨੇ ਸਾਨੂੰ ਸਮਝਾਇਆ, ਪਰਮਾਤਮਾ ਦੇ ਗੁਣ ਦੱਸੇ ਨੇ। ਇੱਕ ਓੰਕਾਰ, ਓੰਕਾਰ ਤੋਂ ਭਾਵ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਉਹ ਇੱਕ ਹੈ, ਤੇ ਉੱਪਰ ਜਿਹੜੀ ਕਾਰ ਹੈ ਉਹ ਤੋਂ ਭਾਵ ਇਹ ਇੱਕ ਰਸ ਵਿਆਪਕ ਆ। ਸਤਨਾਮ ਉਹ ਅਬਿਨਾਸੀ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਹੁਣ ਵੀ ਹੈ, ਪਿੱਛੇ ਵੀ ਹੈ ਤੇ ਅੱਗੇ ਵੀ ਹੋਵੇਗਾ, ਉਹਦਾ ਨਾਮ ਹਮੇਸ਼ਾ ਰਹੇਗਾ। ਕਰਤਾ ਪੁਰਖ, ਉਹ ਅਕਾਲ ਪੁਰਖ ਪਰਮਾਤਮਾ ਕਰਤਾ ਵੀ ਹੈ ਤੇ ਪੁਰਖ ਤੋਂ ਭਾਵ ਆਪਣੀ ਕਿਰਤ ਦੇ ਵਿੱਚ ਜਿੰਨੀ ਵੀ ਸੰਸਾਰ ਦੀ ਰਚਨਾ ਸੀ ਉਹਦੇ ਵਿੱਚ ਉਹ ਵਿਆਪਕ ਹੈ। ਇਸ ਕਰਕੇ ਉਸ ਅਕਾਲ ਪੁਰਖ ਨੂੰ ਆਪਾਂ ਕਰਤਾ ਪੁਰਖ ਕਹਿੰਦੇ ਹਾਂ। ਕਰਤਾ ਮਨੁੱਖ ਵੀ ਹੈ, ਕਰਤਾ ਘੁਮਿਆਰ ਵੀ ਹੈ, ਪਰ ਜੋ ਘੁਮਿਆਰ ਆਪਣੇ ਭਾਂਡੇ ਬਣਾਉਂਦਾ ਉਹਨਾਂ ਵਿੱਚ ਉਹ ਆਪ ਨਹੀਂ ਆ, ਉਹਨਾਂ ਨੂੰ ਚਲਾਉਣ ਵਾਸਤੇ, ਵਰਤਣ ਵਾਸਤੇ ਕੋਈ ਹੋਰ ਹੈ। ਠਠਿਆਰ ਵੀ ਹੈ ਭਾਂਡੇ ਬਣਾਉਂਦਾ, ਪਰ ਉਹਨਾਂ ਨੂੰ ਵਰਤਣ ਵਾਸਤੇ ਕੋਈ ਹੋਰ ਹੈ। ਇਸੇ ਤਰ੍ਹਾਂ ਜਿਹੜੇ ਵੀ ਕੋਈ ਮਨੁੱਖ ਮਸ਼ੀਨਰੀ ਜਾਂ ਕੋਈ ਚੀਜ਼ ਕਾਰ ਬਣਾਉਂਦਾ, ਹੋਰ ਬਣਾਉਂਦਾ ਹੈ, ਉਹਨਾਂ ਸਾਰੀਆਂ ਨੂੰ ਚਲਾਉਣ ਵਾਲਾ ਕੋਈ ਹੋਰ ਹੈ, ਉਹਦੇ ਵਿੱਚ ਉਹ ਆਪ ਨਹੀਂ ਆ। ਪਰ ਅਕਾਲ ਪੁਰਖ ਪਰਮਾਤਮਾ ਨੇ ਜੋ ਚੀਜ਼ ਆਪ ਬਣਾਈ ਉਹਦੇ ਵਿੱਚ ਉਹ ਆਪ ਹੈ, ਉਹਨੂੰ ਆਪ ਚਲਾ ਰਿਹਾ ਹੈ। ਉਹ ਆਦਮੀ ਆਪਣੇ ਆਪ ਨਹੀਂ ਚੱਲ ਰਿਹਾ, ਪਰਮਾਤਮਾ ਆਪ ਚਲਾ ਰਿਹਾ। ਉਹ ਸਭ ਕੁਝ ਪਰਮਾਤਮਾ ਦੇ ਹੁਕਮ ਤੇ ਉਹਦੇ ਵਿੱਚ ਹੋ ਰਿਹਾ। ਉਹ ਅਕਾਲ ਪੁਰਖ ਪਰਮਾਤਮਾ ਨਿਰਭਉ ਹੈ, ਭਉ ਤੋਂ ਰਹਿਤ ਹੈ, ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ, ਉਹ ਆਪ ਹੀ ਆਪ ਹੈ। ਉਹਦਾ ਕਿਸੇ ਤੋਂ ਡਰ ਵੀ ਕੀ ਹੋਣਾ ਹੈ, ਉਹਦਾ ਕਿਸੇ ਨਾਲ ਵੈਰ ਵੀ ਕਿਉਂ, ਆਪ ਹੀ ਆਪ ਹੈ, ਉਸ ਵੱਡਾ ਨਾ ਕੋਈ ਹੈ, ਉਹ ਇਕੱਲਾ ਹੀ ਇਕੱਲਾ ਹੈ। ਅਕਾਲ ਮੂਰਤ ਉਸ ਅਕਾਲ ਪੁਰਖ ਪਰਮਾਤਮਾ ਦਾ ਉਹ ਹਸਤੀ ਹੈ, ਉਹ ਕਾਲ ਤੋਂ ਰਹਿਤ ਆ, ਭਾਵ ਨਾ ਉਹ ਤੇ ਬਚਪਨ ਆਵੇ, ਨਾ ਜਵਾਨੀ, ਨਾ ਬੁਢੇਪਾ। ਭਾਵ ਉਹ ਇੱਕ ਰਸ ਵਿਆਪਕ ਹੈ, ਨਿਤ ਨਵਾਂ ਹੀ ਹੈ। ਉਹਦੇ ਵਿੱਚ ਕੋਈ ਬੁਢੇਪਾ ਵੀ ਨਹੀਂ ਆਉਂਦਾ, ਕੋਈ ਕਮਜ਼ੋਰ ਵੀ ਨਹੀਂ ਆਉਂਦਾ। ਉਹ ਹਰ ਤਰ੍ਹਾਂ ਇੱਕੇ ਸਰੂਪ ਵਿੱਚ ਰਹਿੰਦਾ ਹੈ। ਅਜੂਨੀ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ ਭਾਵ ਆਪਣੇ ਆਪ ਤੋਂ ਪਾਇਆ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਸਦਕਾ ਮਿਲਦਾ। ਗੁਰੂ ਦੀ ਕਿਰਪਾ ਦੇ ਪਾਤਰ ਕਿਵੇਂ ਬਣਨਾ? ਗੁਰੂ ਦੇ ਹੁਕਮ ਤੇ ਰਜ਼ਾ ਵਿੱਚ ਰਹਿ ਕੇ, ਜਿੱਦਾਂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਹੀ ਇਹ ਸਾਰ ਅੰਸ਼ ਸਾਨੂੰ ਦਿੱਤਾ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਤੇ ਰਜ਼ਾ ਵਿੱਚ ਰਹਿਣ ਨਾਲ ਆਪਾਂ ਉਸ ਅਕਾਲ ਪੁਰਖ ਨੂੰ ਪਾ ਸਕਦੇ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ ਮਨ ਚਿੰਦਿਆ ਫਲ ਪਾਇਸੀ। ਭਾਵ ਜਿਹੜਾ ਉਹਦੀ ਕਿਰਪਾ ਦੇ ਪਾਤਰ ਤਾਂ ਹੀ ਬਣ ਸਕਦੇ ਹਾਂ ਜੇ ਉਹਦੇ ਹੁਕਮ ਤੇ ਰਜ਼ਾ ਵਿੱਚ ਰਵਾਂਗੇ, ਉਹਦੇ ਭਾਣੇ ਵਿੱਚ ਰਵਾਂਗੇ, ਫਿਰ ਉਹ ਅਕਾਲ ਪੁਰਖ ਮਿਲਦਾ ਹੈ। ਇਹ ਸਾਨੂੰ ਗੁਰੂ ਨਾਨਕ ਦੇਵ ਸਾਹਿਬ ਨੇ ਬਿਲਾਵਲ ਰਾਗ ਵਿੱਚ ਤੇ ਥਿੱਤਾਂ ਦੇ ਵਿੱਚ ਵੀ ਸਾਨੂੰ ਸਮਝਾਇਆ ਇਹਦੇ ਬਾਰੇ ਵੀ ਇੱਕ ਏਕੰਕਾਰ ਨਿਰਾਲਾ, ਜਿਹੜੀ ਪਹਿਲੀ ਥਿੱਤ ਆ, ਭਾਵ ਉਹ ਇੱਕ ਅਕਾਲ ਪੁਰਖ ਪਰਮਾਤਮਾ ਹੈ ਤੇ ਉਹ ਨਿਰਾਲਾ ਕਿ ਉਹ ਸੰਸਾਰ ਹਰ ਇੱਕ ਦੇ ਅੰਦਰ ਵੀ ਹੈ, ਹਰ ਵਿੱਚ ਵਿਆਪਕ ਵੀ ਆ, ਪਰ ਉਹ ਨਿਰਲੇਪ ਹੈ। ਅਮਰ ਅਜੂਨੀ ਜਾਤ ਨਾ ਜਾਲਾ, ਉਹ ਮਰਦਾ ਨਹੀਂ ਹੈ, ਹਮੇਸ਼ਾ ਸਦੀਵੀ ਆ, ਅਬਿਨਾਸੀ ਹੈ। ਉਹ ਜੂਨਾਂ 'ਚ ਨਹੀਂ ਆਉਂਦਾ, ਉਹ ਜੂਨਾਂ ਤੋਂ ਰਹਿਤ ਹੈ, ਉਹਦੀ ਕੋਈ ਜਾਤ ਨਹੀਂ, ਕੁਲ ਨਹੀਂ ਕੋਈ। ਨਾ ਜਾਲਾ ਭਾਵ ਇਸ ਸੰਸਾਰ ਦੇ ਮੋਹ ਦੇ ਜਿਹੜੇ ਜਾਲ ਵਿੱਚ ਨਹੀਂ ਫਸਦਾ, ਸਾਰਿਆਂ 'ਚ ਨਿਰਲੇਪ ਰਹਿੰਦਾ। ਅਗੰਮ ਅਗੋਚਰ ਰੂਪ ਨਾ ਰੇਖਿਆ। ਉਹ ਅਕਾਲ ਪੁਰਖ ਪਰਮਾਤਮਾ ਸਾਡੀ ਪਹੁੰਚ ਤੋਂ ਬਾਹਰ ਹੈ, ਸਾਡੇ ਗਿਆਨ ਇੰਦਰਾਂ ਦੀ ਪਹੁੰਚ ਤੋਂ ਵੀ ਬਾਹਰ ਹੈ। ਉਹਦਾ ਕੋਈ ਰੂਪ ਰੇਖ ਨਹੀਂ, ਭਾਵ ਉਸ ਦੀ ਕੋਈ ਹੋਂਦ ਨਹੀਂ ਹੈ, ਦ੍ਰਿਸ਼ਟਮਾਨ ਨਹੀਂ ਹੈ ਉਹਨੂੰ, ਉਹ ਨਿਰਗੁਣ ਸਰੂਪ ਹੈ, ਉਹਦਾ ਕੋਈ ਰੂਪ ਨਹੀਂ ਹੈ, ਕੋਈ ਰੇਖਾ ਪਰ ਨਕਸ਼ਾ ਨਹੀਂ ਹੈ ਵੀ ਕਿਸ ਤਰ੍ਹਾਂ ਦਾ, ਕਿਸੇ ਦੀ ਨਿਸ਼ਾਨੀ ਦੇ ਦਈਏ ਵੀ ਉਹਦੇ ਵਰਗਾ। ਉਹ ਆਪਣੇ ਆਪ 'ਚ ਆਪ ਹੀ ਹੈ ਤੇ ਉਹ ਨਿਰਗੁਣ ਸਰੂਪ 'ਚ ਹੈ। ਖੋਜਤ ਖੋਜਤ ਘਟ ਘਟ ਦੇਖਿਆ ਤੇ ਕਹਿੰਦੇ ਮੈਂ ਹਰ ਇੱਕ ਦੇ ਅੰਦਰ ਉਹ ਵਸ ਰਿਹਾ, ਤਿਣ ਤਿਣ ਵਿੱਚ ਵਸ ਰਿਹਾ। ਘਟ ਘਟ ਮੈਂ ਹਰਿ ਜੂ ਬਸੇ, ਸੰਤਨ ਕੇ ਉਪਕਾਰ। ਸਗਲ ਬਨਸਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਜਰ ਚੀਟੀ, ਭਾਂਜਨ ਹੈ ਬਹੁ ਨਾਨਾ ਰੇ। ਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਉਹ ਅਕਾਲ ਪੁਰਖ ਪਰਮਾਤਮਾ ਪਹਾੜਾਂ 'ਚ, ਪੱਥਰਾਂ 'ਚ, ਦਰਖਤਾਂ 'ਚ, ਹਰ ਥਾਂ, ਵੱਡਿਆਂ 'ਚ, ਛੋਟਿਆਂ 'ਚ, ਸਾਰਿਆਂ ਵਿੱਚ ਉਹ ਆਪ ਹਰ ਇੱਕ ਸਰੀਰ ਵਿੱਚ ਵਸ ਰਿਹਾ ਹੈ। ਉਹ ਉਸ ਅਕਾਲ ਪੁਰਖ ਪਰਮਾਤਮਾ ਦੀ ਇਹ ਵਿਲੱਖਣਤਾ ਹੈ ਕਿ ਉਹ ਸਾਰੇ ਸੰਸਾਰ ਦੀ ਰਚਨਾ ਵੀ ਕਰਦਾ ਹੈ ਤੇ ਉਹਦੇ ਸਾਰਿਆਂ ਦੇ ਵਿੱਚ ਆਪ ਵਿਆਪਕ ਹੈ। ਇਹ ਗੁਰੂ ਮਹਾਰਾਜ ਨੇ ਸਾਨੂੰ ਸੋਝੀ ਦਿੱਤੀ ਹੈ। ਇਹ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਇਹ ਸਾਨੂੰ ਸਮਝ ਆ ਜਾਵੇ ਤਾਂ ਕਿ ਪਰਮਾਤਮਾ ਇੱਕ ਹੈ, ਹਰ ਇੱਕ ਦੇ ਅੰਦਰ ਹੈ। ਜਦੋਂ ਹਰ ਇੱਕ ਦੇ ਅੰਦਰ ਸਾਨੂੰ ਦੱਸੇਗਾ, ਅਸੀਂ ਹਰ ਇੱਕ ਨੂੰ ਪਿਆਰ ਕਰਾਂਗੇ, ਕਿਸੇ ਨਾਲ ਕੋਈ ਝਗੜਾ ਨਹੀਂ ਕਰਾਂਗੇ, ਕਿਸੇ ਨਾਲ ਕੋਈ ਠੱਗੀ ਨਹੀਂ ਮਾਰਾਂਗੇ, ਕਿਸੇ ਦਾ ਹੱਕ ਨਹੀਂ ਮਾਰਾਂਗੇ, ਕਿਸੇ ਦਾ ਦਿਲ ਨਹੀਂ ਦੁਖਾਵਾਂਗੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਇਹ ਸੋਝੀ ਆ ਜਾਏ ਵੀ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ।
ਅਸੀਂ ਹਰ ਇੱਕ ਨਾਲ ਪਿਆਰ ਨਾ ਕਰਨਾ ਤਾਂ ਪਰਮਾਤਮਾ ਨਾਲ ਪਿਆਰ ਕਰ ਸਕਦੇ ਹਾਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਇਹਨਾਂ ਆਪਣੇ ਸੰਸਾਰ ਦੀ ਰਚਨਾ ਨਾਲ ਪਿਆਰ ਕੀਤਾ, ਉਹਨੇ ਹੀ ਪਰਮਾਤਮਾ ਨੂੰ ਪਾ ਲਿਆ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।